ਟ੍ਰਾਸਕੀਨ ਨੰਬਰ 5 ਤੋਂ ਅਸੀਂ ਸਾਰੇ ਜਿੰਨੇ ਵਸਨੀਕ ਅਸੀਂ ਇਕੱਠੇ ਹੋਏ ਆਂ ਕਿ ਸਾਨੂੰ ਇੱਥੇ ਨਾ ਸਾਡੇ ਇੱਥੇ ਰਸਤੇ ਨੇ ਕਾਫੀ ਇਲੀਗਲ ਰਸਤੇ ਨੇ ਜਿਹੜੇ ਇਹਨਾਂ ਨੇ ਮਤਲਬ ਪ੍ਰੋਪਰ ਟ੍ਰਾਸ ਤੋਂ ਬਾਹਰ ਖੁੱਲਦੇ ਨੇ ਜਿੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਸਾਡੇ ਇੱਥੇ ਆਉਂਦੀ ਹੈ ਜਿਹਦੇ ਕਰਕੇ ਸਾਡੀ ਕਲੋਨੀ ਦੇ ਬੱਚਿਆਂ ਨੂੰ ਸਾਨੂੰ ਲੇਡੀਜ਼ ਨੂੰ ਗੇਟੋਂ ਬਾਹਰ ਖੜਾ ਹੋਣਾ ਮੁਸ਼ਕਿਲ ਹੋ ਜਾਂਦਾ ਹੈ ਕਿ ਸਾਡੇ ਬਜ਼ੁਰਗ ਸੈਰ ਨਹੀਂ ਕਰ ਸਕਦੇ ਕਲੋਨੀਆਂ 'ਚ ਕਰਕੇ ਨਾ ਮਤਲਬ ਇੱਥੇ ਇੰਨੀ ਜ਼ਿਆਦਾ ਟ੍ਰੈਫਿਕ 4 ਵਜੇ ਤੋਂ ਨਹੀਂ ਟ੍ਰੈਫਿਕ ਹੈ ਨਾ ਇੱਥੇ ਪ੍ਰੋਪਰਲੀ ਸ਼ੁਰੂ ਹੋ ਜਾਂਦੀ ਹੈ 4 ਵਜੇ ਤੋਂ ਬਾਅਦ ਹੀ ਸਾਡਾ ਨਗਰ ਆਤੀ 2 ਵਜੇ ਤੱਕ ਕੰਟੀਨਿਊਸਲੀ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਬਾਹਰਲੇ ਪਿੰਡਾਂ ਚੋਂ ਕਿਹੜੇ ਲੋਕੀ ਇੱਥੇ ਆਉਂਦੇ ਨੇ ਤੇ ਐਸੀ ਟ੍ਰੈਫਿਕ ਕਰਕੇ ਸਾਡੀ ਕਲੋਨੀ ਚ ਬਹੁਤ ਜ਼ਿਆਦਾ ਹਾਦਸੇ ਹੋਏ ਸੀ ਸਾਡੇ ਇੱਕ ਭਾਜੀ ਨੇ ਬੜੇ ਦੂਸਰ ਨੇੜੇ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਜਾਨ ਬਚੀ ਸੀਗੀ ਅਤੇ ਸਾਡੇ ਆਂਟੀ ਨੇ ਇੱਕ ਜਿਨ੍ਹਾਂ ਦੀ ਚੇਨ ਸਨੇਚਿੰਗ ਹੋਈ ਸੀਗੀ ਅਤੇ ਕਾਂਡੀ ਅਤੇ ਸੈਰ ਕਰ ਰਹੇ ਸੀ 6 ਵਜੇ ਮੈਨੂੰ ਪਤਾ ਮੈਂ ਡੌਗ ਨੂੰ ਵਾਕ ਕਰਾ ਕੇ ਗਈ ਸੀ ਤੇ ਉਹਨਾਂ ਦੀ ਵਾਲੀਆਂ ਕਿੱਛ ਕੇ ਉਹਦੇ ਬਾਅਦ ਲੈ ਗਏ ਸੀਗੇ ਤੇ ਕਾਫੀ ਇਤਿਹਾਦ ਸੇ ਹੁੰਦੇ ਅਸੀਂ ਸਰਕਾਰ ਅਗੇ ਮੰਗ ਤੁਸੀਂ ਪਲੀਜ਼ ਇਹ ਸਾਡੀ ਇਸ ਪ੍ਰੋਬਲਮ ਨੂੰ ਸੁਣੋ ਇਸ ਨੂੰ ਦੇਖੋ ਕਿ ਐ ਸਾਡੇ ਜਿਹੜਾ ਸਾਡਾ ਜੀਣਾ ਬੜਾ ਹਰਾਮ ਹੋਇਆ ਲੋਕੀ ਅਲੱਗ-ਅਲੱਗ ਜਗ੍ਹਾ ਤੋਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਬੰਦਾ ਕਿੱਧਰੋਂ ਆ ਰਿਹਾ ਕਰਕੇ ਜਿਹੜੇ ਸਾਡੀ ਕਲੋਨੀ ਦੇ ਲੋਕ ਹੈ ਸਾਨੂੰ ਪਛਾਣ ਹੈ ਤੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਚ ਆਉਂਦੀਆਂ ਕਿ ਸਾਡੇ ਤੁਹਾਨੂੰ ਗੇਟ ਅੱਗੇ ਦੇਖੋਗੇ ਸੜਕ ਵੀ ਬੁੜੀ ਬੁੜੀ ਬੁਰੀ ਤਰ੍ਹਾਂ ਟੁੱਟੀ ਹੋਈ ਹੈ ਬਹੁਤ ਵਾਰੀ ਅਸੀਂ ਬਣਾਈ ਉਹ ਸੜਕ ਤੇ ਬਹੁਤ ਜ਼ਿਆਦਾ ਮਤਲਬ ਉਹਦੀ ਪ੍ਰੋਬਲਮ ਹੈ ਮੈਂ ਸਰਕਾਰ ਅੱਗੇ ਮੰਗ ਕਰਦੀ ਆ ਆਪਣੇ ਡੀਸੀਸ ਅੱਗੇ ਕਿ ਪਲੀਜ਼ ਸਾਡੀ ਪ੍ਰੋਬਲਮ ਨੂੰ ਇਹਨੂੰ ਸੋਲਵ ਕੀਤਾ ਜਾ ਸਕੇ ਕਿ ਇਸ ਅਸੀਂ ਪ੍ਰੋਬਲਮ ਤੋਂ ਬਾਹਰ ਨਿਕਲ ਸਕੀਏ ਦੇ ਮੈਨ ਜਿਹੜਾ ਮੇਨ ਰਸਤਾ ਸੂਏ ਤੋਂ ਉੱਪਰ ਚੜਦਾ ਉੱਤੇ ਘਟੋ ਘਟ 180 ਪਿੰਨਾਂ ਦੇ ਲੋਕ ਜਿਹੜੇ ਉਧਰ ਆਉਂਦੇ ਆ ਉਹ ਫਿਰ ਇਥੋਂ ਨਹੀਂ ਲੰਘਦੇ ਉਹਦੇ ਵਿੱਚ ਸਾਡਾ ਜਾਨੀ ਤੇ مالی ਨੁਕਸਾਨ ਸਾਡੇ ਬਜ਼ੁਰਗਾਂ ਦੇ ਘਟੇ ਨਾਲ ਸਾਵਾਂ ਦਾ ਕੋਈ ਅਸੀਂ ਬਾਹਰ ਨਹੀਂ ਨਿਕਲ ਸਕਦੇ ਉਹਦੇ ਕਰਕੇ ਅੱਜ ਕਲੋਨੀ ਇਕੱਠੀ ਹੋਈ ਟਰੱਕ ਦੋਨੀ ਦੇ ਸਾਰੇ ਨਵਾਥੀਆਂ ਨੇ ਇਹ ਬੇਨਤੀ ਕੀਤੀ ਆ ਵੀ ਜੋ ਕਾਨੂੰਨ ਮੁਤਾਬਕ ਸਾਹਿਬ ਬੰਦਾ ਵਾ ਬਾਹਰੋਂ ਆਏ ਰਸਤੇ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ ਆ ਇਸ ਕਰਕੇ ਸਾਰੇ ਕਲੋਨੀ ਵਾਲੇ ਅੱਜ ਇਕੱਠੇ ਹੋਏ ਆ ਤੇ ਉਹਨਾਂ ਨੇ ਇਹ ਮਤਾ ਪਾਸ ਕਰਤਾ ਕਿ ਜਿੰਨੇ ਵੀ ਕਾਨੂੰਨ ਮੁਤਾਬਕ ਜੋ ਨਕਸ਼ਾ ਸਾਡੇ ਕੋਲ ਆ ਜੀ ਤੁਹਾਨੂੰ ਦਿਖਾਇਆ ਆ ਨਕਸ਼ਾ ਵਾ ਸਾਡੇ ਕੋਲ ਤੇ ਨਕਸ਼ੇ ਦੇ ਵਿੱਚ ਸਾਰੇ ਰਾਹ ਜਿਹੜੇ ਆ ਉਹ ਬੰਦ ਨੇ ਅਸੀਂ ਕਰਦੇ ਆ ਵੀ ਕੱਲ ਨੂੰ ਤਾਂ ਹੀ ਜਿਹੜੇ ਇੰਤਜ਼ਾਮ ਇੱਥੇ ਕੋਈ ਕੀਤੇ ਸੀ ਚੰਪਰੇਲੀ ਉਹ ਸਰਕਾਰ ਦੇ ਬੰਦਿਆਂ ਨੇ ਕਮੇਟੀ ਦੇ ਬੰਦਿਆਂ ਨੇ ਆ ਕੇ ਚਾਏ ਆ ਤੇ ਅਸੀਂ ਇਹ ਬੇਨਤੀ ਕਰਦੇ ਆ ਵੀ ਕੱਲ ਨੂੰ ਜੇ ਕੋਈ ਇੱਥੇ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਜੇ ਕੋਈ ਹੋਰ ਕੋਈ ਗੱਲ ਹੁੰਦੀ ਆ ਉਹਦਾ ਜਿਹੜਾ ਵਾ ਉਹਦਾ ਜ਼ਿੰਮੇਵਾਰ ਈਓ ਕਮੇਟੀ ਘਰ ਵਾਲਾ ਹੋਊਗਾ ਤੇ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਜੇ ਸਾਡੀ ਕੋਈ ਹੋਈ ਅਸੀਂ ਈਓ ਰਿਪੋਰਟ ਇੰਪਰੂਵਮੈਂਟ ਟਰਸਟ ਤੇ ਇਹਨਾਂ ਦੇ ਇਹਨਾਂ ਦੇ ਪਰਚੇ ਦਰਜ ਕਰਨ ਦਾ ਅਸੀਂ ਇਥੇ ਆਪਣਾ ਹੱਕ ਰੱਖਾਂਗੇ ਵਾਹਿਗੁਰੂ ਜੀ ਦਾ ਫਤਵਾ ਵਾਹਿਗੁਰੂ